ਲੈ ਵੀ ਸਿੱਧੂ ਮੂਸੇਵਾਲੇ ਦੀ ਤੁਹਾਨੂੰ ਹੁਣ ਕਮਾਈ ਦਿਖਾਉਂਦੇ ਆ। ਇੱਥੇ ਨਾ ਹੁਣ ਕਿਆ ਇਹ restaurant ਆ ਹਨਾ, ਤੇ ਉਹਦੇ ਬਾਹਰ ਫੋਟੋਆਂ ਫੋਟੋਆਂ ਤੇ ਉਹਦਾ 911 ਖੜਾ ਇੱਥੇ। Sore Road ਤੇ ਹੀ ਪੈ ਜਾਂਦਾ ਹਨਾ ਇਹ। ਹਾਂ ਹਾਂ, ਆਹ ਦੇਖੋ ਇੱਥੇ ਆ ਸਾਹਮਣੇ ਉਹ ਟੂਪਾਕ ਦੀ ਫੋਟੋ ਆ ਤੇ ਨਾਲ ਹੀ ਉਹ ਸਿੱਧੂ ਦਾ 911 ਬਣਾਇਆ ਹੋਇਆ ਉੱਤੇ ਖੜਾ। ਤੇ ਆ ਇੱਧਰ ਤੇ ਅੰਦਰ ਗੀਤ ਵੀ ਮੂਸੇਵਾਲੇ ਦੇ ਚੱਲਦੇ ਆ। ਕੌਫੀ ਪੀ ਕੇ ਆਉਣੀ ਆ ਆਪਾਂ, ਕੌਫੀ ਪੀ ਆਉਂਦੇ ਆ ਅੰਦਰ ਆ ਜਾਓ। ਹਾਂਜੀ, ਅੱਜ ਆਪਾਂ ਆਏ ਆ Sore Road ਤੇ, ਤੇ ਗੁਰਦੁਆਰਾ ਸਾਹਿਬ ਤੁਹਾਨੂੰ ਦਰਸ਼ਨ ਕਰਾਉਂਦੇ ਆ। ਪਿੱਛੇ ਬਾਬਾ ਦੀਪ ਸਿੰਘ ਦਾ ਗੁਰਦੁਆਰਾ ਵੀ ਆ ਤੇ ਤੁਹਾਨੂੰ ਘੁਮਾਉਂਦੇ ਆ ਸਾਰਾ Sore Road ਵੀ। ਤੇ ਗੀਤਾਂ ਦੇ ਵਿੱਚ ਆਪਾਂ ਨੇ ਬਹੁਤ ਸੁਣਿਆ Sore Road ਆ, ਤੇ ਉਹ ਵੀ ਤੁਹਾਨੂੰ ਘੁਮਾਵਾਂਗੇ। ਬਿਲਕੁਲ ਜਿਹੜੀ ਫੀਲਿੰਗ ਆ ਉਹ ਪੂਰੀ ਨਾ ਪੰਜਾਬ ਵਾਲੀ ਉਹ ਫੀਲਿੰਗ ਆਉਂਦੀ ਆ, ਵੀ ਐਂ ਲੱਗਦਾ ਵੀ ਪੰਜਾਬ 'ਚ ਫਿਰਦੇ ਆ ਆਪਾਂ। ਚਲੋ ਫਿਰ ਘੁੰਮਦੇ ਆ, ਨਾਲੇ ਦਰਸ਼ਨ ਕਰਦੇ ਆ। ਤੇ ਆਹ ਸਾਹਮਣੇ ਵਾ ਤੇ ਸੰਤਾਂ ਦੀ ਫੋਟੋ ਲੱਗੀ ਹੋਈ ਆ, ਭਿੰਡਰਾਂ ਵਾਲੇ ਸੰਤਾਂ ਦੀ। ਤੇ ਚੱਲਦੇ ਆ ਹੁਣ ਆਪਾਂ ਪਹਿਲਾਂ ਗੁਰਦੁਆਰਾ ਸਾਹਿਬ, ਤੇ ਉਹ ਤੇ ਬਾਅਦ ਫਿਰ ਸਾਰਾ Sore Road ਘੁਮਾਉਂਦੇ ਆ ਹੁਣ। ਤੇ ਆ ਇੱਧਰ ਐਂਬੂਲੈਂਸ ਜਾ ਰਹੀ ਆ। ਤੇ ਆਹ ਇੱਕ ਗੱਲ ਹੋਰ ਆ, ਹੁਣ ਆਪਾਂ ਲਿਡਲ ਦੀ ਪਾਰਕਿੰਗ 'ਚ ਖੜੇ ਆ। ਉਰੇ ਆਪਣੇ ਇਟਲੀ ਦੇ ਵਿੱਚ ਵੀ ਮਾਰਕੀਟ ਬਹੁਤ ਆ, ਇਹ ਆਪਣੇ ਬੰਦੇ ਪਸੰਦ ਬਹੁਤ ਕਰਦੇ ਆ। ਤੇ ਲਿਡਲ ਉਰੇ ਵੀ ਆ ਤੇ ਮਿਲਦਾ ਜੁਲਦਾ ਜਿਹਾ ਹੀ ਕੰਮ ਆ ਸਾਰਾ ਹਨਾ, ਜਿਵੇਂ ਆਪਣੀ ਮਾਰਕੀਟਾਂ ਮੂਰਕੀਟਾਂ।
ਆਹ ਤਾਂ ਲੋਕੇਸ਼ਨ ਵੀ ਸੇਮ ਹੀ ਹੋਊਗੀ ਲਿਡਲ ਦੀ ਤਾਂ।
ਹਾਂ ਹਾਂ ਹਾਂ।
ਪਹਿਲਾਂ ਬਜ਼ੁਰਗ ਜਿਵੇਂ
ਤੇ ਹੁਣ ਆਪਾਂ ਐਗਜ਼ਿਟ ਕਿੱਧਰ ਤੇ ਹੋਣਾ? ਇੱਧਰ ਤੇ ਹੋ ਜਾਣਾ ਹਨਾ। ਆਹ ਹੈਗਾ ਐਗਜ਼ਿਟ। ਲਓ ਜੀ, ਆਹ ਗੁਰਦੁਆਰਾ ਸਾਹਿਬ ਦੇ ਨੇੜੇ ਆ ਗਏ ਆਪਾਂ। ਤੇ ਆਹ ਬਾਹਰ ਖਾਲਿਸਤਾਨ ਦੇ ਝੰਡੇ ਵੀ ਆ ਤੇ ਸ਼ੋਪਾਂ ਵੀ ਆ।
ਨਾ ਤੈ ਮਨ ਬਿਸਰਾਮ ਰਹਾਉ, ਪ੍ਰਭ ਕੈ ਸਿਮਰਨ ਗਰਭ ਨਾ ਬਸੈ।
ਲੰਗਰ ਹੈਗਾ।
ਬੋਲੇ ਸੋ ਨਿਹਾਲ। ਸਾਰੀ ਸੰਗਤ ਬੋਲੇ ਸੋ ਨਿਹਾਲ।
4 ਤੋਂ 5 ਤੋਂ ਲੈ ਕੇ 10 ਜੂਨ ਤੱਕ ਜਿਹੜਾ ਕੁਝ ਹੋਇਆ ਉੱਥੇ ਸਾਰਾ ਪੁਆਇੰਟ ਲਿਖਿਆ ਵਾ।
ਪੰਥ ਕੀ, ਪੰਥ ਕੀ ਰਾਜ ਕਰੇਗਾ, ਰਾਜ ਕਰੇਗਾ।
ਪੂਰਾ 10 ਦਿਨ ਦਾ ਇਤਿਹਾਸ ਆ।
ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ।
ਲੈ ਵੀ ਆਹ ਸੋ ਰੋਡ ਆ ਜਿਹੜਾ ਪੂਰਾ ਗੀਤਾਂ ਦੇ ਵਿੱਚ ਵੀ ਸੁਣਿਆ ਤੁਸੀਂ। ਪਤਾ ਨਹੀਂ ਕਿਹਦਾ ਗੀਤ ਹੈ, ਕਈ ਗਾਉਣੇ ਵਾਲਿਆਂ ਨੇ ਗਾਇਆ ਗੀਤ ਹੈ ਨਾ।
ਰੋਡ
ਪੂਰਾ ਐਨ ਪੰਜਾਬ ਵਾਲੀ ਉਹ ਫੀਲਿੰਗ। ਇੱਧਰ ਨੂੰ ਤਾਂ ਦੁਕਾਨਾਂ ਦਕੂਨਾਂ ਆਪਾਂ ਇੱਧਰਲੀ ਸਾਈਡ ਤੇ ਪਰਲੀ ਪਾਸੇ ਹੋਣਾ ਹੈ ਨਾ।
ਨਾ ਕੋਈ ਚੱਕਰ ਨਹੀਂ, ਇੱਧਰ ਹੀ ਜਾਣਾ ਆ। ਇੰਡੀਆ ਵਾਂਗ ਸੜਕ ਦੀ
ਆ ਲੈ ਜੀ ਇੰਡੀਆ ਵਾਂਗੂ।
ਆਦਾ ਮੋਰਿੰਡੇ ਆਪਾਂ ਖੂਹ ਚ ਪਹਿਲਾਂ ਦੇ ਖੂਹ ਵਾਲੇ ਚੌਂਕ ਵਾਲੀ
ਆ ਤਾਂ ਆ ਖੂਹ ਵਾਲਾ ਮੋਰਿੰਡੇ ਹੀ ਫਿਰਦੇ ਲੱਗਦਾ ਇਦਾਂ ਹੈ ਨਾ।
ਆ ਤੇਰੇ ਸਾਹਮਣੇ ਇੱਧਰ ਜਿੱਦਾਂ ਕਟਿੰਗ ਵਾਲੇ ਉਹਦੇ ਵਾਲੇ
ਹਾਂ, ਹੇਅਰ ਕਟਿੰਗ ਵਾਲੇ ਆ ਗਏ ਇੱਧਰ। ਪੂਰਾ ਐਨ ਪੂਰੀ ਫੀਲਿੰਗ ਐਨ ਪੂਰੀ ਹੈ ਨਾ।
ਆਪਣੇ ਵਾਲੇ ਫਿਰਦੇ ਦੇਖ ਕਿਵੇਂ ਸਾਰੇ ਦੇਖਦਾ ਸੀ ਫਿਰਦਾ ਕੌਣ ਆ, ਬਸ ਆਪਣੇ ਗੋਰਾ ਦਿਖਦਾ ਕੋਈ।
ਕੋਈ ਗੋਰੇ ਗੂਰੇ ਤਾਂ ਦਿਖਦਾ ਹੀ ਨਹੀਂ ਹੈਗਾ।
ਉਹ ਖੜੇ ਆ ਸਾਰੇ ਆਪਣੇ ਹੀ ਖੜੇ ਆ।
ਹਾਂ, ਆਹ ਸੋ ਰੋਡ ਆ ਜਿਹੜਾ ਪੂਰਾ ਚਰਚਾ 'ਚ ਰਹਿੰਦਾ ਹੈ ਨਾ। ਨਿਕਲ ਜੀਏ।
ਤੇ ਕਿਤੇ ਕਿ ਪਾਣਾ ਦੇਖਦਾ ਤਾਂ
ਆ ਜਿਹੜੇ ਬੈਨਰ ਵੀ ਲੱਗੇ ਹੋਏ ਆ, ਬੈਨਰ ਵੀ ਦੇਖ ਲਓ ਐਨ।
ਇੱਧਰ ਸੁਪਰ ਮਾਰਕੀਟ ਆ।
ਹਾਂ
ਉਹ ਦੇਖ ਬਾਹਰ ਅੜਕਦੇ ਆ ਇੰਡੀਆ ਵਾਂਗ ਸ਼ਹਿਰ ਘੋੜੇ ਘੂੜੇ ਜੀ ਮੂਹਰੇ ਨੂੰ।
ਹਾਂ
ਆਹ ਕੋਈ ਜੁਐਲਰ ਦੀ ਦੁਕਾਨ ਆ ਕਿੱਡੀ ਇਹਦੇ
ਹਾਂ, ਲੈ ਆ ਅਨਿਲ ਕਪੂਰ ਹੋਣੀ ਹੈ ਨਾ।
ਨਾ, ਜੁਐਲਰ ਅੰਦਰ ਸੋਨੇ ਦਾ ਉਹ ਸਾਰੀ ਦੁਕਾਨ ਆ
ਆਹ ਆ ਗੋਲਡ ਦੀ ਆ ਗਈ ਸਾਰੀ ਸ਼ਾਪ।
ਆਪਣੇ ਦੀ, ਤਾਂ ਹੀ ਉਹਨਾਂ ਦੀ ਲਾਈ ਵੀ ਆ।
ਹਾਂ ਹਾਂ, ਸਾਰੇ ਟਰੈਕਟਰ ਨਹੀਂ ਇਕੱਠੇ ਕਰੇ ਪਏ ਇਹਨਾਂ ਨੇ।
ਉਹ ਦੇਖ ਕਿਵੇਂ ਬਾਜ਼ਾਰ ਹੈਗਾ ਪੂਰਾ
ਖਾਸਾ ਲੰਬਾ ਇਹ।
ਹਰ ਸੰਗ ਪੂਰਾ Sore Road ਆ ਪੂਰਾ ਏਦਾਂ ਪੂਰਾ।
ਹਾਂ, ਪੂਰੀ ਸਾਰੀ ਸਟਰੀਟ ਆ ਐਨ ਐਂਡ ਤੱਕ ਹਨਾ।
ਹੂੰ
ਹੁਣ 2 ਮਾਈਲ ਤਾਂ ਹੋਊਗਾ ਹੀ ਜਾਂ ਜ਼ਿਆਦਾ ਨਹੀਂ ਹਨਾ।
ਹੂੰ ਅੱਗੇ ਤੱਕ
ਹਾਂ, ਕਾਫੀ ਲੰਬਾ ਹੈ।
ਕਾਲੇ ਕਾਲੇ ਜ਼ਿਆਦਾ, ਇੱਕ ਇੱਕ ਜਿਵੇਂ ਆਪਣੇ ਪਾਕਿਸਤਾਨੀ ਹੋਏ, ਇੰਡੀਅਨ ਹੋਏ, ਇਹ ਜ਼ਿਆਦਾ ਹੈ ਨਾ। ਹਾਂ, ਗੋਰੇ ਤਾਂ ਉਰੇ ਦਿਖਦੇ ਹੀ ਨਹੀਂ ਹੈਗੇ।
ਉਹਦਾ ਮਿਕਸ ਜਿਹੀ ਅਫਗਾਨੀ ਵੀ, ਪਰ ਆਪਣੇ ਆਪਣੇ ਜ਼ਿਆਦਾ।
ਹਾਂ, ਪਾਕਿਸਤਾਨੀ ਵੀ ਜ਼ਿਆਦਾ। ਆਹ ਪੁਲਿਸ ਵਾਲਿਆਂ ਵਾਲੀਆਂ ਵੈਨਾਂ ਹੈ ਨਾ, ਪੁਲਿਸ ਵਾਲਿਆਂ ਕੋਲ ਵੈਨਾਂ ਫੋਰਡ ਵਾਲੀਆਂ। ਲੈ ਜੀ, ਆਹ ਦੇਖੋ ਇੱਧਰ ਸਾਹਮਣੇ ਨਿਆਣੇ ਵਾਲਾ ਕੰਬਲ ਕੁੰਬਲ ਖੇਲਾਂ। ਬਾਕੀ ਆਈ ਐਨ ਪੂਰੀ ਗੱਲਬਾਤ ਆ ਨਾ ਬਾਕੀ।
ਆਹ ਦੇਖੋ, ਪਰਾਂ ਦਿਖਾਓ
ਆਹ ਦੇ ਆ ਇੱਧਰ ਸਾਹਮਣੇ।
ਆਹੀ ਉਹਨਾਂ ਜਿੱਥੇ ਗੇੜੀਆਂ ਵਾਲਾ ਕਹਿੰਦੇ ਨੇ ਉਹ ਡਾਂਸ ਜਿਹਾ ਹੁੰਦਾ ਝੂਲ।
ਹਾਂ,
ਉਹ ਥ੍ਰੀ ਵੀਲਰ ਖੜਾ ਆਪਣਾ ਦੇਖਿਆ,
ਹੈਂ,
ਉਹ restaurant ਆ,
ਉਹ 3 ਵੀਲਰ ਖੜਾ।
ਆਵਾਜ਼ ਨਹੀਂ ਖੜਾ ਦਿਖਾ।
ਹਾਂ, ਆਹ ਦੇ ਆ ਸੜਕ ਵਾਲਾ ਵੀ ਦੱਸਦੀ ਹੈ ਹਨਾ ਗੱਲਬਾਤ ਜੀ, ਮਾੜੀ ਜਿੰਨਾ ਇਨਫੋਰਮੇਸ਼ਨ ਹੈ ਨਾ, ਵੀ ਜਿੱਥੇ ਰੈੱਡ ਲਾਈਨ ਹੁੰਦੀ ਆ ਉੱਥੇ ਨਹੀਂ ਗੱਡੀ ਰੋਕ ਸਕਦੇ ਹਨਾ।
ਹਾਂ, ਆਹ ਬੱਸ ਲਾਈਨ 'ਚ ਵੀ ਨਹੀਂ ਰੋਕ ਸਕਦੇ। ਆਹ ਬੱਸ ਵਾਲੀ ਲਾਈਨ ਆ, ਇਹ 'ਚ ਬੱਸ
ਹਾਂ, ਜਿਹੜੀ ਬੱਸ ਵਾਲੀ ਆ ਯੈਲੋ ਲਾਈਨ ਆ, ਪੀਲੇ ਰੰਗ ਵਾਲੀ ਆ, ਇਹਦੇ 'ਚ ਵੀ ਨਹੀਂ ਗੱਡੀ ਰੋਕ ਸਕਦੇ ਆਪਾਂ। ਤੇ ਜਿੱਥੇ ਰੈੱਡ ਲਾਈਨ ਹੁੰਦੀ ਆ ਸੜਕ ਦੇ ਆਲੇ ਦੁਆਲੇ, ਉੱਥੇ ਵੀ ਨਹੀਂ ਗੱਡੀ ਰੋਕ ਸਕਦੇ ਆਪਾਂ, ਜਿਵੇਂ ਫਰੇਚੇ ਲਾ ਕੇ, ਜਿਵੇਂ ਆ ਗੱਡੀ ਖੜੀ ਆ ਹਨਾ, ਆਹ ਉਰੇ ਗੱਡੀ ਰੋਕ ਨਹੀਂ ਸਕਦਾ ਜਿਹਨੂੰ ਪੁਲਿਸ ਵਾਲਿਆਂ ਨੇ ਦੇਖ ਲਿਆ ਹਨਾ।
ਇਹ ਤਾਂ ਯੈਲੋ ਰੈੱਡ 'ਚ ਤਾਂ ਜਮਾ ਹੀ ਨਹੀਂ ਖੜ ਸਕਦੇ।
ਹਾਂ, ਰੈੱਡ 'ਚ ਨਹੀਂ ਖੜ ਸਕਦੇ ਜਮਾਂ ਹੀ।
ਇਹ ਤਾਂ ਖੜ ਉਰੇ ਵੀ ਨਹੀਂ ਸਕਦੇ, ਪਾਰਕਿੰਗ ਕਰ ਸਕਦੇ। ਇਹ ਤਾਂ ਭਾਈ ਇੰਨੇ ਲੋਕ
ਹਾਂ, ਵੀ ਚੱਲੀ ਜਾਂਦਾ ਉਰੇ ਸਭ ਕੁਛ, ਪਰ ਆਏਂ ਆ ਵੀ ਜੇ ਉਹ ਟਾਈਮ ਤੇ ਆ ਜਾਣ ਫੇਰ ਜੁਰਮਾਨਾ ਹੋ ਸਕਦਾ। ਉਹ ਸਾਹਮਣੇ ਦੇਖੋ ਜਵੈਲਰ ਦੀ ਦੁਕਾਨ।
ਉਹ ਜੁੱਤੀਆਂ ਮੈਂ ਕਹਿੰਦਾ ਇੱਧਰ ਆਉਣਾ।
ਹਾਂ,
ਅੱਛਾ,
ਸਫਾਈ ਸਫੂਈ ਵੀ ਆਪਣੇ ਇੰਡੀਆ ਮੰਗਣਾ ਹੀ ਆ, ਜਿਵੇਂ ਥੋੜ੍ਹਾ ਜਿਹਾ ਗਾਹ ਗੂਹ ਜਿਹਾ ਜ਼ਿਆਦਾ ਹੀ ਆ ਹਨਾ। ਬੱਸਾਂ ਵਾਲਾ ਕੰਮ ਬੜਾ ਸਿਰਾ ਹੈ, ਤੇ ਜ਼ਿਆਦਾਤਰ ਆਪਣੇ ਆਪਣੇ ਬੰਦੇ ਹੀ ਚਲਾਉਂਦੇ ਆ ਬੱਸਾਂ ਵੀ। ਆਹ ਕਾਲਿਆਂ ਦਾ ਆ ਗਿਆ ਹਨਾ ਚਰਚ।
ਬੱਸਾਂ ਤੂੰ ਦੇਖ ਲੈ, ਇੱਕ ਉਹ ਲੰਘੀ, ਇੱਕ ਆ ਗਈ ਮਗਰੇ, ਦੋ ਜਾਂ ਤਿੰਨ ਮਿੰਟ ਦੇ ਬਾਅਦ।
ਬੱਸ ਸਰਵਿਸ ਜ਼ਿਆਦਾ ਹੈ ਨਾ।
ਜਿਵੇਂ ਸ਼ਹਿਰ ਆ ਜਾਂਦਾ ਨਾ ਇੱਕ ਤਰ੍ਹਾਂ ਦਾ।
ਤਾਂ ਸਾਰੇ ਹੀ, ਕਿਉਂਕਿ ਐਂ ਵੀ ਗੱਡੀਆਂ ਨਾਲ ਰਸ਼ ਜ਼ਿਆਦਾ ਹੁੰਦਾ ਸ਼ਹਿਰ ਦੇ ਉਹਦੇ 'ਚ ਨਾ, ਤਾਂ ਬੱਸੇ ਚੱਲਦੀ ਜ਼ਿਆਦਾ, ਗੱਡੀਆਂ ਘੱਟ ਵੜਦੀਆਂ ਨੇ, ਤਾਂ ਰਸ਼ ਹੋ ਜਾਵੇ ਵਾਧੂ।
ਲੈ ਵੀ ਸਿੱਧੂ ਮੂਸੇਵਾਲੇ ਦੀ ਤੁਹਾਨੂੰ ਹੁਣ ਕਮਾਈ ਦਿਖਾਉਂਦੇ ਆ। ਇੱਥੇ ਨਾ ਹੁਣ ਕਿਆ ਇਹ restaurant ਆ ਹਨਾ, ਤੇ ਉਹਦੇ ਬਾਹਰ ਫੋਟੋਆਂ ਫੋਟੋਆਂ ਤੇ ਉਹਦਾ 911 ਖੜਾ ਇੱਥੇ। Sore Road ਤੇ ਹੀ ਪੈ ਜਾਂਦਾ ਹਨਾ ਇਹ। ਹਾਂ ਹਾਂ, ਆਹ ਦੇਖੋ ਇੱਥੇ ਆ ਸਾਹਮਣੇ ਉਹ ਟੂਪਾਕ ਦੀ ਫੋਟੋ ਆ ਤੇ ਨਾਲ ਹੀ ਉਹ ਸਿੱਧੂ ਦਾ 911 ਬਣਾਇਆ ਹੋਇਆ ਉੱਤੇ ਖੜਾ। ਤੇ ਆ ਇੱਧਰ ਤੇ ਅੰਦਰ ਗੀਤ ਵੀ ਮੂਸੇਵਾਲੇ ਦੇ ਚੱਲਦੇ ਆ। ਕਾਫੀ ਪੀ ਕੇ ਆਉਣੀ ਆ ਆਪਾਂ, ਕਾਫੀ ਪੀ ਆਉਂਦੇ ਆ, ਅੰਦਰ ਆ ਜਾ। ਆਹ ਦੇਖੋ, ਉਹ ਚੋਬਰ ਜਿਹਦੇ ਚਿਹਰੇ ਉੱਤੇ ਨੂਰ ਦੱਸਦਾ, ਇਹਦਾ ਉੱਠੂਗਾ ਜਵਾਨੀ ਚ ਜਨਾਜ਼ਾ ਮਿੱਠੀਏ। ਆ ਲਓ ਜੀ, ਆਹ ਸਿੱਧੂ ਮੂਸੇ ਵਾਲੇ ਦਾ। ਇਹ Sore Road ਤੇ ਪੈ ਜਾਂਦਾ ਜਿਹੜਾ restaurant ਆ। ਅੰਦਰ ਗੀਤ ਵੀ ਮੂਸੇ ਵਾਲੇ ਦੇ ਚੱਲਦੇ ਆ, ਅੰਦਰ ਦਿਖਾਉਂਦੇ ਆ ਹੁਣ ਤੁਹਾਨੂੰ। ਲੈ ਜੀ ਅੰਦਰ ਵੀ ਆ ਬੁਲਟ, ਸਿੱਧੂ ਦੀਆਂ ਫੋਟੋਆਂ ਹੈ। ਆ ਦੇ ਵਰਦੀ ਵੀ ਮੂਸੇ ਵਾਲੇ ਦੀ ਹੈ ਨਾ।
ਕਿਸੇ ਦੀ ਜਾਨ ਵਾਲੀ ਚੀਜ਼।
ਹਾਂ,
ਪੂਰਾ ਹੈ ਨਾ।
ਲੈ ਜੀ ਪੂਰਾ ਐ ਗੱਲ ਬਣਾਈ ਪਈ ਆ।
ਨਹੀਂ ਹਲੇ।
ਲੈ ਵੀ ਸਿੱਧੂ ਵਾਲੇ restaurant 'ਚ ਕਾਫੀ ਚੱਲ ਰਹੀ ਆ ਹੁਣ ਆਪਣੀ, ਤਾਂ ਐਂਟਰੀ ਹੋਈ ਆ।
ਦਾ ਉੱਪਰੋਂ ਹਨਾ।
ਪਾਣੀ ਲਾਇਆ ਹਾਂ।
ਹਾਂ, ਥੋੜਾ ਜਿਹਾ ਸਲੋ ਪੈਂਦੀ ਆ।
ਆਹ ਦੇਖੋ ਇੱਧਰ ਵੀ ਸਾਰੀਆਂ ਹਨਾ ਸਿੱਧੂ ਦੀਆਂ ਹੀ ਆ।
ਤੂੰ ਬਲੌਗ ਬਣਾਉਣੀ
ਹੈ?
ਆ? ਦੇਖ ਇੱਧਰ ਮਾਈਕ ਨਾਲ ਆ।
ਆਹ ਦੇਖੋ, ਲੈ ਵੀ ਖੜ ਜਾਓ, ਫੋਟੋ ਖਿੱਚ ਦਿੰਦੇ ਤੁਹਾਡੀ ਨਾਲ। ਇੱਧਰ ਭਗਤ ਸਿੰਘ ਦੀ ਵੀ ਬਣਾਇਆ ਹੋਇਆ ਫੋਟੋ ਤੇ ਸਟੈਚੂ।
ਕਿਉਂਕਿ ਦੁਬਾਰੇ ਆਉਣਗੇ।
ਆਹ ਦੇਖੋ ਪਿੱਛੇ।
ਉੱਪਰ ਆਹ ਚੀਜ਼।
ਲੈ ਵੀ ਖੁਸ਼ ਆ ਹੁਣ ਸਿੱਧੂ ਦੇਖ ਲਿਆ ਨਾ ਅੰਦਰ ਜਾ ਕੇ, ਹੁਣ ਤੁਹਾਨੂੰ ਐਨ ਪੂਰਾ ਦਿਖਾਤਾ। ਲੈ ਵੀ ਆਹ ਦੇਖੋ ਝੋਟੇ ਦੀ ਕਮਾਈ, ਰੀਅਲ ਆ ਪੂਰਾ ਹੈ ਨਾ, ਟਾਇਰ ਟੂਰ ਰੀਅਲ ਟਰੈਕਟਰ ਆ। ਉੱਤੇ ਸਾਈਕਲ ਖੜਾ, ਨਾਲੇ ਗੀਤ ਵੀ ਐਨ ਮੱਠੇ ਮੱਠੇ ਚੱਲਦੇ ਆ। ਬਾਹਰ ਰੇਂਜਾਂ ਖੜੀਆਂ ਐਨ।